ਮੇਰਾ ਨਾਮ ਜਸਵੰਤ ਸਿੰਘ ਹੈ ਜੀ, ਮੈਂ ਮੋਗੇ ਦਾ ਰਹਿਣ ਵਾਲਾ। ਮੇਰਾ ਪਿੰਡ ਵੈਸੇ ਪਾਸੇ ਖੜਿਆ, ਰਿਹਾਇਸ਼ ਮੇਰੀ ਮੋਗੇ ਰੱਖੀ ਹੋਈ ਆ। ਮੈਂ ਇੱਥੇ ਦਸ ਤਰੀਕ ਨੂੰ ਆਪਣੀ ਵਾਈਫ ਨੂੰ ਦਾਖਲ ਕਰਾਇਆ ਸੀਗਾ ਇਸ ਏ ਏਜੀਆਈ ਹਸਪੀਟਲ ਔਰਸਨ ਵਿੱਚ। ਉਸ ਦੀ ਇਲਾਜ ਇਲਾਜ ਦੇ ਦੌਰਾਨ ਉੱਨੀ ਤਰੀਕ ਨੂੰ ਉਹਦੀ ਮੌਤ ਹੋ ਗਈ ਆ। ਮੌਤ ਤੋਂ ਬਾਅਦ ਮੈਂ ਉਸ ਦੀ ਜਿਹੜੀ ਬਾਡੀ ਆ, ਉਹ ਇਸੇ ਹਸਪੀਟਲ ਮੋਰਚਰੀ 'ਚ ਰੱਖ ਕੇ ਗਿਆ ਤੇ ਮੇਰੇ ਬੱਚਿਆਂ ਨੇ ਬਾਹਰੋਂ ਆਉਣਾ ਸੀਗਾ ਤੇ ਮੈਂ ਉਹਦੇ ਵਾਸਤੇ ਉਹਨੂੰ ਬਾਈ ਤਰੀਕ ਨੂੰ ਆ ਕੇ ਤੇ ਮੈਂ ਜਦੋਂ ਬਾਡੀ ਲੈਣ ਆਇਆ ਤੇ ਮੇਰੀ ਬਾਡੀ ਇੱਥੇ ਮੇਰੀ ਮੇਰੀ ਬਾਡੀ ਇੱਥੇ ਗਾਇਬ ਸੀਗੀ। ਜਾਂ ਇਹਨਾਂ ਨੂੰ ਪੁੱਛਿਆ ਤੇ ਇਹਨਾਂ ਨੇ ਕੋਈ ਮੈਨੂੰ ਤਸੱਲੀ ਬਖਸ਼ ਉੱਤਰ ਨਹੀਂ ਦਿੱਤਾ। ਮੇਰੀ ਤਾਂ ਹੁਣ ਇਹ ਮੰਗ ਇਹਨਾਂ ਦੀ ਵੀ ਜਿਹੜਾ ਮੇਰਾ ਇਹਨਾਂ ਨੇ ਇੱਥੇ ਪੁਲਿਸ ਕੋਲ ਅਸੀਂ ਐਫ ਆਈ ਆਰ ਦਰਜ ਕੀਤੀ, ਉਹਨਾਂ ਨੇ ਗਲਤ ਦਰਜ ਕਰ ਦਿੱਤੀ ਆ। ਉਹਨਾਂ ਨੇ
ਐਫ I R ਤਾਂ ਦਰਜ ਹੋ ਗਈ ਉਸ ਮਾਮਲੇ ਦੇ ਵਿੱਚ, ਪਰ ਗਲਤ ਕਿੱਦਾਂ ਕਹਿ ਸਕਦੇ?
ਗਲਤ ਦਰਜ ਹੋਈ ਹੈ। ਉਹ ਤੋਂ ਸਟਾਫ ਤੇ ਕਰ ਦਿੱਤੀ ਇਹਨਾਂ ਨੇ ਜਾ ਕੇ। ਅੱਜ ਜਿਹੜਾ ਇਹਦਾ ਜ਼ਿੰਮੇਵਾਰ ਮੈਨੇਜਮੈਂਟ ਆ, ਹਸਪੀਟਲ ਆ, ਮੈਂ ਜਿਹੜਾ ਪੈਸੇ ਲੈਂਦਾ, ਜਿਹੜਾ ਜਿਹਨੂੰ ਆਮਦਨ ਆ, ਜਿਹੜਾ
ਜੀ, ਮਤਲਬ ਤੁਸੀਂ ਚਾਹੁੰਦੇ ਹੋ ਕਿ ਬਾਈ ਨੇਮ ਜਿਹੜੀ ਐਫ I R.
ਬਾਈ ਨੇਮ ਹਸਪੀਟਲ ਦੇ ਉੱਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਆ।
ਕੀ ਲੱਗਦਾ ਕਿਹਦੀ ਗਲਤੀ ਸੀ ਉੱਥੇ ਮੌਕੇ ਤੇ? ਕਿਹੜਾ ਬੰਦਾ ਸੀਗਾ ਜਿਹੜਾ ਤੁਹਾਨੂੰ ਜਾਣਦਾ ਹੀ ਹੋਊਗਾ, ਜਾਂ ਕੋਈ ਪਤਾ ਕਿਸੇ ਦਾ ਨਾਮ ਹੈਗਾ ਜਿਹੜਾ ਤੁਸੀਂ ਦੱਸ ਸਕਦੇ ਹੋ, ਜਿਹੜਾ ਬਾਈ ਨੇਮ ਅਗਲੇ ਕਰ ਸਕਣ ਪਰਚਾ?
ਨਹੀਂ, ਮੈਂ ਕਿਸੇ ਨਾਮ ਮੈਨੇਜਮੈਂਟ ਉਹ ਤਾਂ ਸਾਡੇ ਕੋਲ ਹੀ ਨਹੀਂ ਆਏ।
ਜੀ।
ਇਹ ਤਾਂ ਇੱਥੇ ਇੱਕ ਮੁਲਾਜ਼ਮ ਗਿਆ ਨੇ। ਅਸੀਂ ਜਦੋਂ ਆਏ ਉੱਥੇ ਬਾਈ ਬਾਈ ਤਰੀਕ ਨੂੰ, ਇੱਕ ਦਿਨ ਦੇ ਪੈਸੇ ਪਹਿਲੋਂ ਜਮ੍ਹਾਂ ਸੀ, ਦੋ ਦਿਨ ਦੇ ਮੈਂ ਕਰਵਾ ਕੇ ਸਭ ਕੁਝ, ਜਦੋਂ ਸਾਡੀ ਐਂਬੂਲੈਂਸ ਗੇਟ ਮੂਹਰੇ ਜਾ ਕੇ ਲਾ ਦਿੱਤੀ, ਜੋ ਸਾਨੂੰ ਚੁਕਾਉਣ ਲੱਗਾ ਮੁਲਾਜ਼ਮ ਤੇ ਉਹਨੂੰ ਆਖਿਆ ਮੈਂ ਉਤਲਾ ਬਕਸ ਨੇ ਬਕਸ ਦੋ ਮੋਇਸਚਰੀਆਂ, ਉਤਲਾ ਬਕਸਾ ਨੇ ਖੋਲਿਆ।
ਜੀ।
ਮੈਂ ਆਖਿਆ ਸਾਡੀ ਉੱਤੇ ਨਹੀਂ, ਸਾਡੀ ਲਾਸ਼ ਥੱਲੇ ਲੱਛੇ ਥੱਲੇ ਪਈ ਆ ਬੋਡੀ।
ਜੀ।
ਥੱਲਾ ਖੋਲ ਕੇ ਵੇਖਿਆ, ਵਿਹਲਾ ਪਿਆ ਸੀ। ਸਾਡੀ ਤਾਂ ਉਦੋਂ ਭਾਰੀ ਬਣ ਗਈ। ਉਹ ਆਂਹਦਾ ਉਤਲੀ, ਮੈਂ ਉਤਲੀ ਸਾਡੀ ਹੈ ਹੀ ਨਹੀਂ ਬੋਡੀ। ਆਹ ਨਹੀਂ ਬੋਡੀ ਨੇ ਕਿੱਧਰ ਖੁਰਦ-ਬੁਰਦ ਕਰਤੀ ਹੈ। ਜਿਹੜੀ ਦੂਜੀ ਬੋਡੀ ਸੀ, ਉਹ ਵੀ ਬਾਅਦ ਚ ਦੂਸਰੀ ਪਾਰਟੀ ਆ ਕੇ ਲੈ ਗਈ। ਇੱਥੇ ਹੁਣ ਕੁਝ ਵੀ ਨਹੀਂ ਹੈ।
ਸਰ, ਚੰਡੀਗੜ੍ਹ ਵੀ ਜਾ ਕੇ ਆਏ ਹੋ, ਉੱਥੇ ਕੀ ਹੋਇਆ ਵਾ?
ਹਿਊਮਨ ਰਾਈਟਸ ਵਾਸਤੇ ਗਏ ਸੀਗੇ ਵੀ ਸਾਡੀ ਕੋਈ ਸੁਣਵਾਈ ਹੋਵੇ। ਉਹਨਾਂ ਨੇ ਆਪਣੇ ਤੌਰ ਤੇ ਨੋਟਿਸ ਕੱਢੇ ਹੋਏ ਸਾਰਿਆਂ ਨੂੰ। ਕਾਰਵਾਈ ਚੱਲ ਰਹੀ ਹੈ, ਵੇਖੋ ਕੀ ਕਰਦੇ ਆ।
ਜੀ।
ਹਾਂ,
ਤੁਸੀਂ ਚਾਹੁੰਦੇ ਕੀ ਇਸ ਟਾਈਮ ਤੁਸੀਂ?
ਕਿਹੋ ਜਿਹੀ ਕਾਰਵਾਈ ਕੀਤੀ ਜਾਵੇ?
ਅਸੀਂ ਤਾਂ ਕਾਰਵਾਈ ਇਹ ਚਾਹੀਦੇ ਆ ਵੀ ਜਿਹੜਾ ਮੈਨੇਜਮੈਂਟ ਆ, ਜਿਹਦੇ ਜਿਹਦਾ ਪ੍ਰਬੰਧ ਚੱਲਦਾ, ਉਹ ਤੇ ਉਹਦੇ ਤੇ ਪਰਚਾ ਹੋਣਾ ਚਾਹੀਦਾ। ਉਹਨਾਂ ਨੂੰ ਪਤਾ ਲੱਗੇ ਵੀ ਇੱਕ ਕਿ ਉਹਨਾਂ ਨੇ ਕਿੱਥੇ ਖੁਰਦਬੁਰਦ ਕੀਤੀ। ਸਾਨੂੰ ਉਹਦਾ ਕੋਈ ਸਬੂਤ ਹੋਣੇ ਚਾਹੀਦੇ ਵੀ ਕੌਣ ਲੈ ਗਿਆ, ਕੌਣ ਕਿੱਧਰ ਗਈ ਹੈ।
ਫਿਰ ਇਹਨੇ ਪਰਚਾ ਕਿਹਦੇ ਤੇ ਕੀਤਾ ਹੈ?
ਹੈ ਪਰਚਾ ਇਹਨਾਂ ਨੇ ਮੁਲਾਜ਼ਮਾਂ ਤੇ ਕਰ ਦਿੱਤਾ।
ਪਰਚਾ ਕਿਹਨਾਂ ਤੇ ਕਰਤਾ ਇਹਨਾਂ?
ਪਤਾ ਨਹੀਂ ਮੁਲਾਜ਼ਮ ਮੁੰਡੇ ਹੈਗੇ ਤਾਂ ਅਸੀਂ ਤਾਂ ਸਾਰਿਆਂ ਨੂੰ ਜਾਣਦੇ ਵੀ ਨਹੀਂ ਹੈ।
ਸਰ, ਜਿਹੜੀਆਂ ਅਸਥੀਆਂ ਹੈਗੀਆਂ ਉਹ ਹੈ- ਇਸ ਵਕਤ ਕਿੱਥੇ ਹੈਗੀਆਂ? ਤੁਹਾਨੂੰ ਮਿਲੀਆਂ ਜਾਂ ਕੁਛ ਇੱਦਾਂ ਦਾ ਕੁਛ ਹੋਇਆ?
ਨਾ ਸਾਨੂੰ ਕੋਈ ਅਸਤੀਆਂ ਨਹੀਂ ਮਿਲੀਆਂ। ਕੋਈ ਆਂਦੇ ਕਹੀ ਜਾਂਦੇ ਤੁਹਾਡਾ ਡੀਐਨਏ ਟੈਸਟ ਕਰਾ, ਸਾਨੂੰ ਤਾਂ ਉਹਦੇ ਨਾਲ ਮਤਲਬ ਨਹੀਂ। ਸਾਈ ਤਾਂ ਬਾਡੀ ਹਸਪੀਟਲ ਨੂੰ ਦੇ ਗਏ, ਹਸਪੀਟਲ ਤੋਂ ਲੈਣੀ ਹੈ।
ਠੀਕ ਹੈ ਜੀ।
ਅਸੀਂ ਕੋਈ ਨਾ ਨਾ ਤੇ ਹੋਰ ਬਾਈਕ ਹੋਰ ਕਿਸੇ ਨੂੰ ਦੇ ਕੇ ਆਏ।
ਇਹ ਧੱਕੇ ਨਾਲ ਸਾਡੇ ਮੂੰਹ 'ਚ ਗੱਲਾਂ ਪਾਉਂਦੇ ਕਹੀ ਜਾਂਦੇ।
ਅਸੀਂ ਅਸੀਂ ਹਸਪੀਟਲ ਨੂੰ ਬੋਡੀ ਦੇ ਕੇ ਹਸਪੀਟਲ ਤੋਂ ਬੋਡੀ ਲੈਣੀ ਹੈ। ਇਹਨਾਂ ਤੋਂ ਹੀ ਮਤਲਬ ਜਵਾਬ ਮੰਗਣਾ ਇਸ ਗੱਲ ਦਾ ਕਿ ਸਾਡੀ ਬੋਡੀ ਗਈ ਕਿੱਥੇ। ਸਾਨੂੰ ਤਾਂ ਇਹ ਗੱਲ ਆ ਵੀ ਇੱਥੋਂ ਤੀਕ ਆ ਵੀ ਇਹ ਤਸਕਰੀ ਕੀਤੀ ਇਹਨਾਂ ਨੇ, ਉਹਦੇ ਅੰਗ ਚੋਰੀ ਕਰ ਲਿਆ ਤੇ ਬਾਡੀ ਨੂੰ ਖੁਰਦ-ਬੁਰਦ ਕਰ ਦਿੱਤਾ।
ਅੱਜ ਤੁਸੀਂ ਆਏ ਹੋ, ਕੀ ਹੋਇਆ ਤੁਹਾਡੀ ਗੱਲਬਾਤ ਹੋਈ ਅੱਜ?
ਅੱਜ ਤਾਂ ਮੈਂ ਕੋਈ ਉਹਨਾਂ ਨਾਲ ਗੱਲਬਾਤ, ਮੈਂ ਤਾਂ ਉਹਦੇ ਉਹਦੇ ਰਿਕਾਰਡ ਲੈਣ ਆਇਆ ਵੀ ਜਿਹੜੀ ਦੱਸੋ ਰਿਕਾਰਡ ਲੈਣ ਵਾਸਤੇ ਆਇਆ ਸੀ।
ਅੰਦਰ ਮਿਲੇ ਹੋ ਹੁਣ ਤੁਸੀਂ?
ਕਿਹਨੂੰ?
ਅੰਦਰ ਮਿਲੇ ਡਾਕਟਰ ਨੂੰ ਜਾਂ ਕਿਸੇ ਨੂੰ?
ਨਹੀਂ, ਕਿਸੇ ਨੂੰ ਸਾਨੂੰ ਮਿਲਦਾ, ਸਾਡਾ ਕੋਈ- ਸਾਡੀ ਕੋਈ ਸੁਣਵਾਈ ਕੋਈ ਹੈ? ਕੋਈ ਅਸੀਂ ਕਿ ਡਾਕਟਰ ਨਾਲ ਨਹੀਂ ਮਿਲੇ। ਅਸੀਂ ਤਾਂ ਅੱਜ ਸਾਡਾ ਆਪਦਾ ਆਪਦੇ ਪ੍ਰਬੰਧ, ਸਾਡਾ ਐਤਵਾਰ ਨੂੰ ਅੰਤਮ ਅਰਦਾਸ ਆ, ਉੱਥੇ ਭੋਗ ਪੈਣਾ, ਉਸ ਤੋਂ ਬਾਅਦ ਵਿੱਚ ਕਰਾਂ ਕਰਾਂਗੇ।
ਸਿੱਖ ਵੈਲਫੇਅਰ ਕਾਉਂਸਲ ਆਰਗੇਨਾਈਜੇਸ਼ਨ ਵੱਲੋਂ Punjab State Human Right Commission ਦੇ ਵਿੱਚ ਲੈ ਕੇ ਗਏ ਆ।
ਵੈਸੇ ਹੀ ਵੈਸੇ ਹੀ ਗੱਲ ਕਰਦੇ। ਅੱਛਾ ਜੀ।
ਅਸੀਂ ਕੱਲ ਪਰਸੋਂ ਸਾਡੇ ਸੰਪਰਕ 'ਚ ਕੇਸ ਆਇਆ ਸੀਗਾ।
ਅੱਛਾ ਜੀ।
ਅਸੀਂ ਇਹਨਾਂ ਨੂੰ ਲੈ ਕੇ ਚੰਡੀਗੜ੍ਹ Punjab State Human Right Commission 'ਚ ਗਏ ਤੇ ਉੱਥੇ ਜਾ ਕੇ ਫੌਰੀ ਤੌਰ ਤੇ ਆਹ ਕਾਰਵਾਈ ਕਰਾਈ ਹੈ। ਇਹਦੇ ਵਿੱਚ Deputy Commissioner Ludhiana, Health Secretary Punjab, Police Commissioner Punjab, ਇਹਨਾਂ ਸਾਰਿਆਂ ਨੂੰ ਨੋਟਿਸ ਇਸ਼ੂ ਹੋਏ ਆ।
ਜੀ। S
ਇਹਨਾਂ ਤੋਂ ਚੌਵੀ ਘੰਟਿਆਂ ਦੇ ਵਿੱਚ ਰਿਪੋਰਟ ਮੰਗੀ ਗਈ ਹੈ।
ਜੀ। ਤੇ ਕਿੰਨੇ ਘੰਟੇ ਹੋ ਚੁੱਕੇ ਆ?
ਤੇ ਇਹ ਜੀ ਅਸੀਂ ਕੱਲ ਗਏ ਸੀਗੇ ਤੇ ਹੁਣ ਠੀਕ ਆ, ਅੱਜ ਛੁੱਟੀ ਆ ਗਈ ਆ ਜਿਵੇਂ, ਤੇ ਤਾਂ ਕਰਕੇ ਇੱਕ ਦਿਨ ਡਿਲੇ ਹੋ ਗਿਆ।
ਜੀ। ਛੁੱਟੀ ਆ ਗਈ।
Punjab State Human Right Commission ਕੰਨੀਓ ਇਹਨਾਂ ਤੋਂ ਰਿਪੋਰਟ ਲੈ ਕੇ ਅਗਲੀ ਕਾਰਵਾਈ ਕੀਤੀ ਜਾਣੀ ਹੈ।
ਜੀ।
ਉਹਨਾਂ ਨੇ ਕੱਲ ਇਹਨਾਂ ਨੂੰ ਵਿਸ਼ਵਾਸ ਦਿਵਾਤਾ ਸੀ ਵੀ ਹਰ ਤਰੀਕੇ ਦੀ ਜੋ ਅਨੁਸ਼ਾਸਨਿਕ ਕਾਰਵਾਈ ਸੰਵਿਧਾਨਿਕ ਤੌਰ ਤੇ ਬਣਦੀ ਹੈ, ਉਹ ਹੋਣੀ ਹੋਣੀ ਹੈ।
ਹੋਣੀ।
ਪਰ ਇਹਦੇ ਵਿੱਚ ਜਿਹੜੀ ਮੇਨ ਪ੍ਰੋਬਲਮ ਹੈ ਨਾ, ਜਿਹੜੀ ਕਿ ਸਾਡੇ ਲਈ ਬਹੁਤ ਚਿੰਤਾ ਦਾ ਵਿਸ਼ਾ ਹੈ, ਆ ਮੇਰੇ ਕੋਲ ਦੋ ਪਰਚੇ ਹੈ ਜੀ।
ਜੀ।
ਇੱਕ ਪਰਚਾ ਤਾਂ ਇਹ ਹੈ ਜਿਹਦੇ ਵਿੱਚ ਬਹੱਤਰ ਸਾਲ ਦੀ ਲੇਡੀ ਦੀ ਇੱਥੇ ਮਰੀਜ਼ ਆਉਂਦਾ ਇਲਾਜ ਕਰਾਉਣ ਵਾਸਤੇ ਹਸਪਤਾਲ ਦੇ ਵਿੱਚ।
ਇਹਨਾਂ ਵਾਲਾ ਜੀ।
ਡਾਕਟਰ ਨੂੰ ਧਰਤੀ ਤੇ ਦੂਜਾ ਰੱਬ ਕਿਹਾ ਜਾਂਦਾ।
ਬਿਲਕੁਲ।
ਇਹਦੇ ਕੋਲੇ ਦਸ ਦਿਨ ਪਹਿਲਾਂ ਮਰੀਜ਼ ਚੱਲ ਕੇ ਆਉਂਦਾ ਇਲਾਜ ਕਰਾਉਣ ਵਾਸਤੇ, ਦਸ ਦਿਨਾਂ ਬਾਅਦ ਇਹ ਡਿਕਲੇਅਰ ਕਰ ਦਿੰਦਾ ਡੈਥ ਹੋ ਗਈ।
ਦੱਸੋ।
ਸਾਨੂੰ ਨਹੀਂ ਪਤਾ ਕਿਵੇਂ ਹੋਈ, ਕਾਜ਼ ਆਫ ਡੈਥ ਇਹਨਾਂ ਨੇ ਬਣਾਇਆ, ਜੋ ਇਹਨਾਂ ਨੇ ਕਹਿਤਾ ਅਸੀਂ ਮੰਨ ਲਿਆ।
ਹੂੰ। ਜੀ। ਮੰਨ ਲਿਆ।
ਡੈਥ ਤੋਂ ਇੱਕ ਘੰਟੇ ਤੱਕ ਪਰਿਵਾਰ ਉਹ ਬਾਡੀ ਦੇ ਨਾਲ ਹੈ।
ਹੂੰ।
ਮੰਨ ਲਓ ਅਗਰ ਬਾਡੀ ਦੇ ਵਿੱਚ ਕੋਈ ਗਲਤ ਇੰਜੈਕਸ਼ਨ ਕੀਤਾ ਗਿਆ ਜਾਂ ਗਲਤ ਮੈਡੀਸਨ ਦਿੱਤੀ ਗਈ, ਉਹਦਾ ਰਿਐਕਸ਼ਨ ਸਮਾਂ ਪਾ ਕੇ ਵੀ ਆਉਂਦਾ।
ਬਿਲਕੁਲ।
ਹੁਣ ਇਹ ਸਵਾਲ ਖੜਾ ਹੁੰਦਾ, ਤੁਹਾਡੇ ਵੀ ਮਨਾਂ 'ਚ ਸਵਾਲ ਆਊਗਾ ਵੀ ਇੱਕ ਘੰਟਾ ਦਾ ਵਿਚਾਰੇ ਬਾਡੀ ਕੋਲ ਰਹੇ, ਇਹ ਇੱਕ ਘੰਟੇ ਬਾਅਦ ਚਲੇ ਗਏ।
ਹੂੰ। ਬਿਲਕੁਲ। ਚਲੇ ਗਏ।
ਬਾਡੀ ਇਹਨਾਂ ਨੇ ਪੈਕ ਕਰਾਈ, ਪੈਕ ਕਰਾ ਕੇ ਫਰੀਜ਼ਰ ਦੇ ਵਿੱਚ ਮੋਰਚਰੀ 'ਚ ਰਖਾਤੀ।
ਜੀ।
ਹੁਣ ਉਸ ਤੋਂ ਬਾਅਦ ਬਾਡੀ ਨਹੀਂ ਮਿਲੀ।
ਹੂੰ।
ਇੱਥੇ ਕੀ ਸਵਾਲ ਉੱਠਦਾ?
ਬਿਲਕੁਲ।
ਇਹਦੇ ਵਿੱਚ ਕੀ ਇੰਸਪੈਕਸ਼ਨ ਦੀ ਲੋੜ ਹੈ? ਕਿਹੜੀ ਇਨਵੈਸਟੀਗੇਸ਼ਨ ਕਰਨੀ ਹੈ ਪੁਲਿਸ ਨੇ? ਤੇ ਪੁਲਿਸ ਨੇ ਪਰਚਾ ਕੀ ਦਰਜ ਕੀਤਾ ਕਿ ਓਰੀਜਨ ਹਸਪਤਾਲ ਸੰਬੰਧਿਤ ਸਟਾਫ ਅਤੇ ਐਡਮਿਨਿਸਟ੍ਰੇਸ਼ਨ।
ਕੋਈ ਨਾਮ ਨਹੀਂ, ਕੁਛ ਨਹੀਂ ਪਤਾ।
ਕੋਈ ਨਾਮ ਨਹੀਂ, ਕੋਈ ਕਸੂਰਵਾਰ ਨਹੀਂ। ਹਸਪਤਾਲ ਖੁੱਲ੍ਹਾ, ਡਾਕਟਰ ਕੈਬਿਨ 'ਚ ਬੈਠਾ, ਪੈਸੇ ਵੱਟ ਰਿਹਾ, ਲੁੱਟ ਖਸੁੱਟ ਜਾਰੀ ਹੈ, ਅਸੀਂ ਧੱਕੇ ਖਾ ਰਹੇ ਹਾਂ।
ਹੂੰ, ਕੰਮ ਚੱਲ ਰਿਹਾ। ਹੂੰ। ਹੂੰ। ਹੂੰ।
ਇਹਨਾਂ ਦੇ ਬੱਚੇ ਕੈਨੇਡਾ ਤੋਂ ਆਏ ਹੋਏ ਆ, ਕੈਨੇਡਾ ਤੋਂ ਬੱਚੇ ਆਏ ਆ, ਉਹ ਸੰਸਕਾਰ ਕਰਨ ਵਾਸਤੇ ਪੰਜ ਸੌ ਬੰਦਾ ਖੜਾ ਪਿੰਡ ਦੇ ਵਿੱਚ ਜਿੱਦਣ ਇਹਨਾਂ ਦੀ ਡੈਥ ਹੋਈ ਹੈ।
ਜੀ। ਹੂੰ।
ਕੋਈ ਸੁਣਵਾਈ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ।
ਹੂੰ।
ਮਤਲਬ ਇੱਕ ਤਾਂ ਪਰਚਾ ਇਹ ਹੋ ਗਿਆ ਜਿਹਦੇ 'ਚ ਕਿਸੇ ਨੂੰ ਕਸੂਰਵਾਰ ਨਹੀਂ ਬਣਾ। ਇੱਕ ਆਹ ਪਰਚਾ ਮੇਰੇ ਕੋਲੇ ਜੀ, ਇਹ ਤੇਈ, ਇਹ ਇਹ ਹੈਗਾ ਜੀ ਸਾਡਾ ਸਦਰ ਥਾਣੇ ਦਾ ਤੇਈ ਗਿਆਰਾਂ ਦਾ।
ਉਹ ਵੀ ਸਰਾਭਾ ਨਗਰ ਦਾ ਹੀ ਹੈ, ਸਦਰ ਦਾ। ਜੀ।
ਇਹਦੇ ਵਿੱਚ ਇੱਕ ਸਰਦਾਰ ਆ, ਪੈਂਹਠ ਸਾਲ ਦੇ ਬਜ਼ੁਰਗ ਹੈ ਗੁਰਵਿੰਦਰ ਸਿੰਘ।
ਹੂੰ।
ਉਹਨਾਂ ਨੇ ਇੱਕ ਫਲੈਟ ਬੁੱਕ ਕੀਤੇ ਸੀਗੇ ਦੋ ਏਜੀਆਈ ਇਨਫਰਾ ਲਿਮਟਿਡ ਵਾਲੇ, ਜਿਹੜਾ ਇੱਥੇ ਪੱਖੋਵਾਲ ਰੋਡ ਤੇ ਫਲੈਟ ਬਣ ਰਹੇ ਆ।
ਜੀ।
ਉਸ ਬੰਦੇ ਕੋਲੇ ਫਲੈਟ ਲੈਣ ਨੂੰ ਦੋ ਸਾਲ ਪੈਸੇ ਜਮ੍ਹਾਂ ਰਹੇ। ਜਦੋਂ ਪੈਸੇ ਲੈ ਕੇ ਫਲੈਟ ਲੈਣਗੇ, ਕੋਈ ਉਹਨਾਂ ਨਾਲ ਰੇਟ ਦੇ ਆਰਗੂਮੈਂਟ ਸੀਗੇ। ਉਹਨੇ ਕਿਹਾ ਜੀ ਐਤਵਾਰ ਆ ਜਾਓ, ਅਸੀਂ ਤੁਹਾਡਾ ਰੇਟ ਫਾਈਨਲ ਕਰ ਦਿਆਂਗੇ। ਉੱਥੇ ਜਾ ਕੇ ਇੱਕ EMPLOYEE ਦੇ ਨਾਲ ਮਾੜੀ ਜੀ ਬਹਿਸ ਹੁੰਦੀ ਆ ਤੇ ਉੱਥੇ ਜਾ ਕੇ ਪੁਲਿਸ ਨੇ ਬਹਿਸ ਕਰਨ ਤੇ ਬਾਈ ਨੇਮ ਪਰਚਾ ਦਰਜ ਕੀਤਾ।
ਉਹ ਬੰਦੇ ਦੇ ਪੈਂਹਠ ਸਾਲ ਦਾ।
ਪੈਂਹਠ ਸਾਲ ਦੇ ਬਜ਼ੁਰਗ ਘਰੇ ਬੈਠੇ ਤੇ ਜਿਹੜਾ ਕੋਈ ਐਵੀਡੈਂਸ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਆ ਲਓ ਜੀ, ਆ ਸਰਦਾਰ ਗੁਰਵਿੰਦਰ ਸਿੰਘ ਸੇਠੀ,
ਹੂੰ। ਪਰਚਾ ਹੋ ਗਿਆ ਬਹਿਸ ਤੇ।
ਪਰਚਾ ਦਰਜ ਹੋ ਗਿਆ ਬਹਿਸ ਤੇ ਸਿਰਫ ਜਿਵੇਂ ਤੁਹਾਡੇ ਨਾਲ ਕੋਈ ਹੀਟਡ ਆਰਗੂਮੈਂਟਸ ਹੋਇਆ, ਯਾਰ ਨਹੀਂ ਸਤਾਹਠ ਸੌ ਨਹੀਂ ਪੈਂਹਠ ਸੌ ਲੈਣਾ, ਇੰਨੀ ਗੱਲ ਤੇ ਪੁਲਿਸ ਨੇ ਪਰਚਾ ਦਰਜ ਕਰਕੇ ਇੱਕ ਮਹੀਨਾ ਹੋ ਗਿਆ। ਔਰ ਸਭ ਤੋਂ ਵੱਡੀ ਹੈਰਾਨਗੀ ਮੈਂ ਤੁਹਾਨੂੰ ਦੱਸਣੀ ਆ, ਤੁਸੀਂ ਹੈਰਾਨ ਹੋ ਜਾਓਗੇ ਕਿ ਮੇਰੇ ਕੋਲੇ ਪ੍ਰੂਫ ਨੇ ਸਾਰੇ। ਆਹ ਨੰਬਰ ਦੇਖਿਓ ਜੀ ਕਿਹਦੇ ਆ,
ਚਲੋ, ਹਾਂਜੀ ਹਾਂਜੀ।
ਸ਼੍ਰੀ ਮਨੀਸ਼ ਸਿਸੋਦੀਆ। ਮੈਂ ਤੁਹਾਨੂੰ ਨੰਬਰ, ਚੈਟ, ਸਾਰਾ ਕੁਝ ਮੇਰੇ ਕੋਲ ਅਵੇਲੇਬਲ ਹੈ। ਮੈਂ ਤੁਹਾਨੂੰ ਇਹ ਦੱਸਦਾ ਕਿ ਇਸ ਪਰਚੇ ਦੇ ਵਿੱਚ ਜਦੋਂ ਸਾਡੇ ਕੋਲੇ ਗੱਲ ਆਈ, ਅਸੀਂ ਇਹ ਪਹਿਲਾਂ ਗੱਲ ਕੀਤੀ ਜੀ ਇਹਨਾਂ ਦੇ ਆਪਣੇ ਡਾਕਟਰ ਬੌਬੀ ਨੇ, ਡਾਕਟਰ ਭਗਵੰਤ ਮਾਨ ਦੇ ਆਪਣੇ ਸੀਐਮ ਦੇ ਓਐਸਡੀ ਡਾਕਟਰ ਬੌਬੀ ਨੂੰ ਸਾਰਾ ਕੇਸ ਦੱਸਿਆ। ਉਹ ਵੀ ਮੇਰੇ ਕੋਲ ਚੈਟ ਮੌਜੂਦ ਆ। ਉਹਨਾਂ ਨੇ ਸੀਪੀ ਲੁਧਿਆਣਾ ਦੇ ਨਾਲ ਗੱਲ ਕੀਤੀ, ਯਾਰ ਇਹ ਨਜਾਇਜ਼ ਹੋ ਰਹੀ ਹੈ, ਵੀ ਇਹਦੇ ਤੇ ਕਾਰਵਾਈ ਕਰੋ, ਵੀ ਜਿਹੜੀ ਵੀ ਇਨਕੁਆਇਰੀ ਕਰਨੀ ਹੈ ਇਨਕੁਆਇਰੀ ਕਰਕੇ ਇਹ ਪਰਚਾ ਖਤਮ ਕਰੋ।
ਇਧਰ ਹੋ ਜਾਓ ਕੈਮਰੇ 'ਚ ਆ।
ਕੋਈ ਸੁਣਵਾਈ ਨਹੀਂ ਹੋਈ। ਫਿਰ ਉਸ ਤੋਂ ਬਾਅਦ ਅਸੀਂ ਗਏ ਪੰਜਾਬ ਸਟੇਟ ਵੂਮਨ ਦੀ ਜਿਹੜੀ ਚੇਅਰਮੈਨ ਹੈ ਡਾਕਟਰ ਅਮਨਦੀਪ ਕੌਰ, ਮੋਗੇ ਤੋਂ ਐਮਐਲਏ, ਉਹ ਵੀ ਚੈਟ ਮੇਰੇ ਕੋਲ ਮੌਜੂਦ ਹੈ। ਉਹਨਾਂ ਨੇ ਵੀ ਪੁਲਿਸ ਕਮਿਸ਼ਨਰ ਤੱਕ ਪਹੁੰਚ ਕੀਤੀ, ਕੋਈ ਸੁਣਵਾਈ ਨਹੀਂ ਹੋਈ। ਉਸ ਤੋਂ ਬਾਅਦ ਅਸੀਂ ਗਏ ਜੀ ਸਰਦਾਰ ਬਲਤੇਜ ਸਿੰਘ ਪੰਨੂ, ਮੇਰੇ ਵੱਡੇ ਵੀਰ ਨੇ, ਉਹਨਾਂ ਨੇ ਦੋ ਵਾਰੀ ਪੁਲਿਸ ਨੂੰ ਕਿਹਾ ਕਿ ਯਾਰ ਇਹ ਗਲਤ ਹੋ ਰਿਹਾ, ਇਹਦੇ ਤੇ ਕਾਰਵਾਈ ਕਰੋ, ਕੋਈ ਸੁਣਵਾਈ ਨਹੀਂ ਹੋਈ। ਉਸ ਤੋਂ ਬਾਅਦ ਸਰਦਾਰ ਅਸੀਂ ਗਏ ਮਨੀਸ਼ ਸਿਸੋਦੀਆ ਕੋਲੇ, ਉਹਨਾਂ ਨੇ ਵੀ ਦੋ ਵਾਰੀ ਕਹਿ ਲਿਆ, ਕੋਈ ਸੁਣਵਾਈ ਨਹੀਂ ਹੋ ਰਹੀ। ਮੈਂ ਹੈਰਾਨ ਆ ਯਾਰ, ਜਿੱਥੇ ਕੋਈ ਕਸੂਰਵਾਰ ਹੈ ਉਹਨੂੰ ਕਸੂਰਵਾਰ ਬਣਾਇਆ ਨਹੀਂ ਜਾ ਰਿਹਾ ਤੇ ਜਿੱਥੇ ਕੋਈ ਵਿਚਾਰਾ ਆਪਣੇ ਇਨਸਾਫ ਲਈ ਗੱਲ ਕਰਦਾ ਉਹਨੂੰ ਬਾਇੱਜ਼ਤ ਬਰੀ ਕੀਤਾ ਜਾ ਰਿਹਾ।
ਬਾਈ ਆਹ ਫੜੇ ਯਾਰ।